ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਜੀ ਕੀ। ਪਰਮ ਸਤਿਕਾਰਯੋਗ ਗੁਰੂ ਸਾਧ ਸੰਗਤ ਜੀ, ਆਪ ਜੀ ਨੂੰ ਇਹ ਜਾਣ ਕੇ ਖੁਸ਼ੀ ਹੋਵੇਗੀ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜੋ ਮਹਾਪੁਰਸ਼ਾਂ ਨੇ ਹਰਿਦੁਆਰ ਵਿਖੇ ਭਗਵਾਨ ਰਵਿਦਾਸ ਆਸ਼ਰਮ ਵਿਖੇ ਗੁਰੂ ਰਵਿਦਾਸ ਮਹਾਰਾਜ ਜੀ ਦਾ ਆਗਮਨ ਗੁਰਪੁਰਬ ਕਾਫੀ ਦੇਰ ਤੋਂ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਉੱਥੇ ਮਨਾਇਆ ਜਾਂਦਾ ਹੈ। ਮਹਾਪੁਰਸ਼ਾਂ ਨੇ ਸ਼ੁਰੂ ਕੀਤਾ ਸੀ। ਸੋ ਮਾਲਕ ਦੀ ਕਿਰਪਾ ਦੇ ਨਾਲ ਮਹਾਪੁਰਸ਼ ਪੈਦਲ ਚੱਲ ਕੇ ਵੀ ਉਹ ਸਮਾਗਮ, ਉਹ ਸੇਵਾ ਨਿਭਾਉਂਦੇ ਰਹੇ। ਉਪਰੰਤ ਆਪਾਂ ਗੱਡੀਆਂ ਕਾਰਾਂ ਦੁਆਰਾ ਜੰਮੂ ਤੋਂ, ਆਪਣੇ ਰਾਜਸਥਾਨ ਤੋਂ, ਦਿੱਲੀ ਤੋਂ, ਸਾਰਿਆਂ ਤੋਂ, ਦੇਸ਼ਾਂ ਔਰ ਵਿਦੇਸ਼ਾਂ ਤੋਂ ਸੰਗਤਾਂ ਇਕੱਤਰਿਤ ਹੋ ਕੇ ਇਹ ਗੁਰਪੁਰਬ ਅਪ੍ਰੈਲ ਦੇ ਪਹਿਲੇ ਹਫ਼ਤੇ ਮਨਾਇਆ ਜਾਂਦਾ ਹੈ। ਸੋ ਇਸ ਵਾਰ ਗੁਰੂ ਪਾਤਸ਼ਾਹ ਜੀ ਦੀ ਕਿਰਪਾ ਹੋਈ ਹੈ। ਅੱਜ ਸਾਰੇ ਮਹਾਪੁਰਸ਼ਾਂ ਨੇ ਇਹ ਪ੍ਰਣ ਕਰਕੇ, ਅਰਦਾਸ ਕਰਕੇ, ਬੇਨਤੀ ਕਰਕੇ ਜੋ ਟ੍ਰੇਨ ਦਾ, ਰੇਲ ਗੱਡੀ ਦੁਆਰਾ ਸੰਗਤਾਂ ਨੂੰ ਲਿਜਾਣ ਦਾ ਜੋ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀਆਂ ਕਰਕੇ ਇਹ ਉਪਰਾਲਾ ਕੀਤਾ ਹੈ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਇਹ 4 ਤਰੀਕ ਦਿਨ ਸ਼ੁੱਕਰਵਾਰ 1 ਤੋਂ 2 ਵਜੇ ਦੇ ਅੰਦਰ ਅੰਦਰ ਜਲੰਧਰ ਸਟੇਸ਼ਨ ਤੋਂ ਇਹ ਰੇਲ ਰਵਾਨਾ ਹੋਵੇਗੀ ਔਰ ਫਿਲੌਰ ਰੁਕੇਗੀ, ਫਿਲੌਰ ਤੋਂ ਅੱਗੇ ਜਾ ਕੇ ਸਹਾਰਨਪੁਰ ਰੁਕੇਗੀ ਔਰ ਸਹਾਰਨਪੁਰ ਤੋਂ ਬਾਅਦ ਹਰਿਦੁਆਰ ਵਿਖੇ ਰੁਕੇਗੀ। ਸੋ ਵਿੱਚ ਸਾਰੀਆਂ ਸੰਗਤਾਂ ਨੂੰ ਕੋਈ ਵੀ ਪਰੇਸ਼ਾਨ ਹੋਣ ਦੀ ਲੋੜ ਨਹੀਂ। ਸਾਰੀਆਂ ਸੰਗਤਾਂ ਨੂੰ ਲੰਗਰ ਪਾਣੀ, ਚਾਹ ਪਾਣੀ, ਜੋ ਵੀ ਉਹਨਾਂ ਦੀ ਸੇਵਾ ਹੈ, ਉਹ ਰੇਲ ਦੇ ਵਿੱਚ ਹੀ ਮਿਲੇਗੀ। ਕਿਸੇ ਨੇ ਉਤਰਨ ਦੀ ਕੋਸ਼ਿਸ਼ ਨਹੀਂ ਕਰਨਾ ਔਰ ਨਿਯਮ ਅਨੁਸਾਰ ਜੋ ਅਸੀਂ ਤੁਹਾਨੂੰ ਨਿਯਮ ਦੱਸਾਂਗੇ, ਉਹਦੇ ਅਨੁਸਾਰ ਇਹ ਸਫ਼ਰ ਕਰਨਾ ਹੈ। ਸੋ 4 ਤਰੀਕ ਨੂੰ ਇੱਥੋਂ ਚੱਲ ਕੇ 5 ਤਰੀਕ ਦੇਰ ਰਾਤ ਤੱਕ ਇਹ ਉੱਥੇ ਰੇਲ ਪਹੁੰਚੇਗੀ ਔਰ 5 ਤਰੀਕ ਸਵੇਰੇ 1 ਤੋਂ 2 ਵਜੇ ਦੇ ਅੰਦਰ ਅੰਦਰ ਜੋ ਪੈਦਲ ਯਾਤਰਾ ਹਰ ਕੀ ਪੌੜੀ ਜਾਏਗੀ ਯਾਤਰਾ, ਉਹ ਆਰਤੀ ਉਪਰੰਤ ਮਹਾਰਾਜ ਦੇ ਇਸ ਪਵਿੱਤਰ ਸਥਾਨ ਤੇ ਆ ਕੇ ਸਮਾਪਤ ਹੋਏਗੀ। ਔਰ ਸਵੇਰੇ 6 ਤਰੀਕ ਨੂੰ ਸਵੇਰੇ 9 ਵਜੇ ਨਿਸ਼ਾਨ ਸਾਹਿਬ ਦੀ ਸੇਵਾ ਨਿਭਾਈ ਜਾਏਗੀ। ਉਪਰੰਤ 10 ਵਜੇ ਤੋਂ 11 ਵਜੇ ਦੇ ਅੰਦਰ ਭੋਗ ਪਾਏ ਜਾਣਗੇ। ਸਾਰੀਆਂ ਸੰਗਤਾਂ ਖੁੱਲ੍ਹੇ ਪੰਡਾਲਾਂ ਵਿੱਚ ਮਹਾਂਪੁਰਸ਼ਾਂ ਦੇ ਪ੍ਰਵਚਨ ਸਰਵਣ ਕਰਨਗੀਆਂ। ਲੰਗਰ ਅਤੁੱਟ ਵਰਤੇਗਾ ਔਰ ਆਪਣੀ ਨਿਯਮਾਂ ਅਨੁਸਾਰ ਸਾਰੀ ਯਾਤਰਾ ਸਭ ਨੇ ਕਰਨੀ ਹੈ। ਸੋ ਸਮਾਂ ਬਹੁਤ ਘੱਟ ਹੈ। ਸਾਰੀਆਂ ਸੰਗਤਾਂ ਨੇ ਉੱਦਮ ਕਰਕੇ, ਉਪਰਾਲਾ ਕਰਕੇ ਫਟਾਫਟ ਦੂਸਰਿਆਂ ਜਿਨ੍ਹਾਂ ਨੇ ਜਾਣਾ ਹੈ, ਉਹ ਆਪੋ ਆਪਣੀਆਂ ਸੀਟਾਂ ਜਿੱਥੇ ਜਿੱਥੇ ਅਸੀਂ ਸੈਂਟਰ ਬਣਾਏ ਆ, ਉੱਥੇ ਜਾ ਕੇ ਕਰ ਸਕਦੇ ਆ। ਨਾਲ ਅਸੀਂ ਟੈਲੀਫੋਨ ਨੰਬਰ ਲਿਖੇ ਹੋਏ ਆ, ਉੱਥੇ ਸੰਪਰਕ ਕਰਕੇ ਆਪਣੀਆਂ ਸੀਟਾਂ ਜਲਦੀ ਤੋਂ ਜਲਦੀ ਆਪਣੀਆਂ ਬੁੱਕ ਕਰਾ ਲੈਣ ਤਾਂ ਕਿ ਕੋਈ ਪਰੇਸ਼ਾਨੀ ਨਾ ਹੋਵੇ ਕੱਲ੍ਹ ਨੂੰ। ਅੱਜ ਮਾਲਕ ਦੀ ਕਿਰਪਾ, ਕਾਫੀ ਸੰਗਤਾਂ ਦਾ ਉਤਸ਼ਾਹ ਦੇਖਿਆ, ਸੰਗਤਾਂ ਦੇ ਅੰਦਰ ਬਹੁਤ ਪਿਆਰ ਆ, ਸੰਗਤਾਂ ਦੇ ਅੰਦਰ ਬੜਾ ਉਤਸ਼ਾਹ ਹੈ ਇਸ ਕਾਰਜ ਵਾਸਤੇ। ਸੋ ਸਾਰੀਆਂ ਸੰਗਤਾਂ ਨੂੰ ਦੁਬਾਰਾ ਫਿਰ ਬੇਨਤੀ ਹੈ ਕਿ ਵੱਧ ਤੋਂ ਵੱਧ ਆਪਣਾ ਕੀਮਤੀ ਟਾਈਮ ਇਸ ਕਾਰਜ ਲਈ ਆਪ ਸਮਰਪਿਤ ਕਰੋ, ਤੋ ਮਹਾਂਪੁਰਸ਼ਾਂ ਦਾ ਸਹਿਯੋਗ ਦਿਓ ਤੇ ਮਹਾਂਪੁਰਸ਼ ਜੋ ਕਰ ਰਹੇ ਆ ਉਹਨਾਂ ਲਈ ਹਰ ਵੇਲੇ ਹਰ ਸਮੇਂ ਆਪ ਤਤਪਰ ਰਹਿ ਕੇ ਇਹ ਸੇਵਾ ਨਿਭਾਓ। ਸੋ ਸਾਰੀਆਂ ਸੰਗਤਾਂ ਨੂੰ, ਦੇਸ਼ ਔਰ ਵਿਦੇਸ਼ ਦੀਆਂ ਸੰਗਤਾਂ ਨੂੰ, ਸਾਰਿਆਂ ਨੂੰ ਇਹੋ ਹੀ ਬੇਨਤੀ ਹੈ ਕਿ ਗੁਰੂ ਪਾਤਸ਼ਾਹ ਕਿਰਪਾ ਕਰਨ। ਜਿਸ ਤਰ੍ਹਾਂ ਮਹਾਰਾਜ ਨੇ ਜੈਸਾ ਰੰਗ ਕੁਸੰਭ ਕਾ ਤੈਸਾ ਹੈ ਸੰਸਾਰ, ਮੇਰੇ ਰਮਈਏ ਰੰਗ ਮਜੀਠ ਕਾ ਕਹਿ ਰਵਿਦਾਸ ਚਮਾਰ, ਬਾਜੀਗਰ ਜੈਸੇ ਬਾਜੀ ਪਾਈ ਨਾਨਾ ਰੂਪ ਪੇਖ ਦਿਖਲਾਈ। ਇਹ ਜੋ ਮਹਾਨ ਵਾਕ ਆ, ਇਹ ਸਮਝਣ ਦੀ ਕੋਸ਼ਿਸ਼ ਕਰੀਏ ਔਰ ਗੁਰੂ ਪਾਤਸ਼ਾਹ ਜੀ ਦੇ ਇਸ ਮਾਰਗ ਨੂੰ ਆਪਾਂ ਅਪਣਾਈਏ। ਬਹੁਤ ਬਹੁਤ ਧੰਨਵਾਦ ਮੀਡੀਆ ਦਾ, ਜਨਤਕ ਟੀਵੀ ਔਰ BABE JAURE TV ਅਤੇ ਹੋਰ ਜਿਤਨੇ ਵੀ ਇਸ ਵਿੱਚ ਮੀਡੀਆ ਕੰਮ ਕਰ ਰਿਹਾ ਹੈ, ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਔਰ ਗੁਰੂ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਆਪ ਸਭ ਨੂੰ ਆਪਣੇ ਦਰੋਂ ਘਰੋਂ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ ਕਰਨ ਔਰ ਸਾਰਿਆਂ ਦੇ ਸੀਸ ਤੇ ਮਿਹਰ ਭਰਿਆ ਹੱਥ ਰੱਖਣ। ਮਹਾਂਪੁਰਸ਼ਾਂ ਨੂੰ ਇਹ ਉੱਦਮ ਉਪਰਾਲਾ ਬਖਸ਼ ਕਰਕੇ ਸੰਗਤਾਂ ਦੀ ਸੇਵਾ ਕਰਨ ਲਈ ਆਪਣੇ ਸਾਰੀਆਂ ਸੰਗਤਾਂ ਨੂੰ ਉੱਥੇ ਜੇ ਜੋ ਅਸੀਂ ਮਾਲਕ ਦੀ ਕਿਰਪਾ ਦੇ ਨਾਲ ਸੇਵਾ ਨਿਭਾਉਣ ਜਾ ਰਹੇ ਹਾਂ, ਉਹਨਾਂ ਦਾ ਸਹਿਯੋਗ ਦੇ ਕੇ ਗੁਰੂ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਆਪ ਵਿੱਚ ਕਰਤਾ ਪੁਰਖ ਖਲੋਆ ਤਾਂ ਬਾਲ ਨਾ ਵਿੰਗਾ ਹੋਆ। ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ।